ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ। ਤੇ ਸਵੇਰ ਦੇ ਵੱਜ ਗਏ ਨੇ 11:30 ਤੇ ਸਵੇਰ ਦੀ ਰੋਟੀ ਪਾਣੀ ਦਾ ਕੰਮ ਲਿਆ ਹੈਗਾ ਅਸੀਂ ਨਿਬੇੜ, ਕਿਚਨ ਨੂੰ ਕਰ ਲਿਆ ਹੈਗਾ ਸਾਫ਼। ਤੇ ਹੁਣ ਮੈਂ ਨਾ ਥੱਕ ਜਿਹਾ ਹੋਇਆ ਹੈਗਾ ਆ, ਥਕਾਵਟ ਬੜੀ ਹੋਈ ਪਈ ਹੈਗੀ ਆ ਤੇ ਇੱਕ ਸਿਰ ਬੜਾ ਦਰਦ ਕਰਨ ਡਿਆ ਮੇਰਾ, ਮੱਠਾ ਮੱਠਾ ਕਰਦਾ ਪਿਆ ਆ ਤੇ ਉਹਦੇ ਕਰਕੇ ਕੰਮ ਕਰਨ ਨੂੰ ਬਿਲਕੁਲ ਦਿਲ ਨਹੀਂ ਕਰਦਾ ਪਿਆ ਹੈਗਾ। ਤੇ ਇੱਧਰ ਮੈਂ ਨਾ ਰੱਖੇ ਹੋਏ ਹੈਗੇ ਪੌਣੇ, ਇਹਨਾਂ ਨੂੰ ਨਾ ਮੈਂ ਕਿਹਾ ਗਰਮ ਪਾਣੀ ਦੇ ਵਿੱਚ ਧੋਨੀ ਆ, ਵਾਸ਼ ਕਰਨ ਵਾਲੇ ਸੀਗੇ। ਮੈਂ ਕਿਚਨ ਦੇ ਕੱਪੜੇ ਜਿਹੜੇ ਹੈਗੇ ਆ ਨਾ, ਜਿੱਦਾਂ ਪੌਣੇ ਵਗੈਰਾ ਹੋਏ ਜਾਂ ਹੋਰ ਵੀ ਹੋਏ ਕਿਚਨ ਦੀਆਂ ਸਲਫਾਂ ਸਾਫ਼ ਕਰਨ ਵਾਲੇ, ਉਹ ਅਸੀਂ ਕਿਚਨ 'ਚ ਹੀ ਧੋਈ ਦੇ ਹੈਗੇ ਆ। ਤੇ ਇਸ ਕਰਕੇ ਮੈਂ ਕਿਹਾ ਗਰਮ ਪਾਣੀ ਦੇ ਵਿੱਚ ਪਾਉਂਦੀ ਹਾਂ ਚੰਗੀ ਤਰ੍ਹਾਂ, ਜਿਹੜੇ ਹੈਗੇ ਆ ਇਹਨਾਂ ਦਾ ਜਿਹੜਾ ਹੈਗਾ ਨਾ ਸਾਫ਼ ਹੋ ਜਾਣਗੇ ਫਿਰ ਇਹ ਚੰਗੀ ਤਰ੍ਹਾਂ ਨਾ ਮੈਲ ਨਿਕਲ ਜੂਗੀ। ਤਾਂ ਸਾਡਾ ਖਲਾਰਾ ਬੜਾ ਪਿਆ ਹੋਇਆ ਕੱਪੜਿਆਂ ਦਾ, ਤੁਹਾਨੂੰ ਪਤਾ ਸੀ ਵਿਆਹ ਸੀਗਾ, ਵਿਆਹ ਦੇ ਵਿੱਚ ਆ ਕੱਪੜਿਆਂ ਦਾ ਲੱਗਿਆ ਹੈਗਾ ਢੇਰ। ਤੇ ਇਹਨਾਂ ਨੂੰ ਹੁਣ ਅਸੀਂ ਹੈਗਾ ਸਕੇਲਣਾ। ਉਹਦਾ ਘਰ ਦੀ ਸਫਾਈ ਤਾਂ ਕੋਈ ਨਹੀਂ ਹੋਈ ਹੈਗੀ, ਹੁਣ ਅਸੀਂ ਲੱਗੇ ਹੈਗੇ ਕਰਨ ਘਰ ਦੀ ਸਫਾਈ। ਤੇ ਇੱਧਰ ਮੈਂ ਚਿੜੀਆਂ ਵਾਸਤੇ ਰੱਖੀ ਹੋਈ ਸੀਗੀ ਰੋਟੀ, ਮੈਂ ਕਿਹਾ ਇਹ ਪਾ ਕੇ ਆਉਂਦੀ ਹਾਂ ਤੇ ਇਹ ਹੁਣ ਪਾਉਣ ਜਾਵਾਂਗੇ ਅਸੀਂ ਕੋਠੇ 'ਤੇ, ਤੇ ਆਣ ਕੇ ਬਾਕੀ ਦੇ ਘਰ ਦੇ ਕੰਮ ਕਰਾਂਗੇ, ਸਫਾਈਆਂ ਸਫੂਈਆਂ ਕਰਕੇ ਤਾਂ ਫਿਰ ਅਸੀਂ ਲੱਗਦੇ ਹੈਗੇ ਆ ਕੋਈ ਅਗਲਾ ਕੰਮ ਕਰਨ, ਫਿਰ ਥੋੜ੍ਹਾ ਆਰਾਮ ਕਰਨਾ ਹੈਗਾ। ਹੋਰ ਤਾਂ ਪਹਿਲਾਂ ਬਾਅਦ ਵਿੱਚ ਫਿਰ ਸ਼ਾਮ ਨੂੰ ਦੇਖਦੇ ਹੈਗੇ, ਜਾਣਾ ਹੈਗਾ ਅਸੀਂ ਗੁਰਦੁਆਰਾ ਸਾਹਿਬ, ਕਿਉਂਕਿ ਅੱਜ ਤੁਹਾਨੂੰ ਪਤਾ ਹੀ ਹੈ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਦਿਹਾੜਾ ਹੈਗਾ, ਤਾਂ ਇਸ ਕਰਕੇ ਅਸੀਂ ਉੱਥੇ ਜਾਵਾਂਗੇ ਗੁਰਦੁਆਰਾ ਸਾਹਿਬ ਤੇ ਉੱਥੇ ਟੇਕ ਕੇ ਆਵਾਂਗੇ ਮੱਥਾ ਤੇ ਸ਼ੁਕਰਾਨੇ ਦੀ ਅਰਦਾਸ ਕਰਾਂਗੇ। ਤਾਂ ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਵੀ ਗੁਰੂ ਗੋਬਿੰਦ ਸਿੰਘ ਜੀ ਦੇ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ। ਚਲੋ ਅਗਲਾ ਕੰਮ ਕਰਦੇ ਹਾਂ ਅਸੀਂ ਹੁਣ। ਹਾਂਜੀ ਜੀ, ਘਰ ਦੀਆਂ ਸਫਾਈਆਂ ਕਰ ਲਈਆਂ ਅਸੀਂ ਕੰਪਲੀਟ, ਤਾਂ ਹੁਣ ਬੈਠਣ ਲੱਗੀ ਸੀ ਮੈਂ ਧੁੱਪੇ, ਕੱਪੜੇ ਕੁੱਪੜੇ ਸਕੇਲ ਲਏ ਹੈਗੇ ਆ। ਤਾਂ ਇੱਧਰ ਦੇਖ ਲਓ ਵੀ ਹੁਣ ਕੀ ਕਰਦੇ, ਇਹ ਲੱਗੇ ਹੋਏ ਆ ਕਲਰਾਂ ਦੇ ਨਾਲ।
ਤੁਸੀਂ ਦੱਸਿਓ ਸਾਡੀ ਪੇਂਟਿੰਗ ਕਿੱਦਾਂ ਦੀ ਆ?
ਹਾਂ, ਇਹਨਾਂ ਨੂੰ ਦੱਸਿਓ ਕਮੈਂਟਾਂ ਵਿੱਚ ਵੀ ਇਹਨਾਂ ਦੀ ਪੇਂਟਿੰਗ ਕਿਹੋ ਜਿਹੀ ਹੈਗੀ ਆ। ਜੇ ਤੁਹਾਨੂੰ ਸੋਹਣੀ ਲੱਗੀ ਤਾਂ ਦੱਸਿਓ ਜ਼ਰੂਰ, ਜੇ ਨਹੀਂ ਸੋਹਣੀ ਲੱਗੀ ਤਾਂ ਤਾਂ ਵੀ ਦੱਸ ਦਿਓ ਜ਼ਰੂਰ ਇਹਨਾਂ ਦੀਆਂ ਪੇਂਟਿੰਗਾਂ।
ਨਹੀਂ।
ਆਹ ਦੇਖ ਲਓ, ਬਹੁਤ ਸੋਹਣੀ।
ਆ ਦੇਖੋ।
ਅਵੀ ਨੇ ਕੀਤੀ ਹੈਗੀ ਕਲਰ ਵਾਲੀ, ਕਲਰ ਵਾਲੇ ਆ ਨਾ ਇਹ, ਪਾਣੀ ਵਾਲੇ ਕਲਰ ਆ ਨਾ ਇਹ?
ਪਾਣੀ ਵਾਲੇ ਕਲਰ।
ਹਾਂ, ਅਵੀ ਨੇ ਪਾਣੀ ਵਾਲੇ ਕੀਤੇ ਹੋਏ ਆ, ਪੇਂਟਿੰਗ ਆਂਦੇ ਆ, ਤੇ ਮਹਿਰਾਨ ਨੇ ਕੀਤੇ ਹੈਗੇ ਕਲਰ, ਮੋਮੀ ਕਲਰ, ਮੋਮੀ ਕਲਰ ਕੀਤੇ ਹੋਏ ਆ।
ਮੋਮੀ ਕਲਰ। ਤੁਹਾਡੇ ਸਿਰ ਤੇ ਲਾਦਾ।
ਇਹ ਹੋਇਆ। ਚਲੋ ਅਸੀਂ ਹੁਣ ਘਰ ਦੇ ਕੰਮ ਨਿਬੇੜ ਲਏ ਹੈਗੇ ਆ, ਤਾਂ ਹੁਣ ਮੈਂ ਬੈਠ ਗਈ ਧੁੱਪੇ, ਧੁੱਪੇ ਹੁਣ ਬੈਠਾਂਗੇ ਅਸੀਂ ਤੇ ਬੈਠ ਕੇ ਤੇ ਧੁੱਪ ਸੇਕਦੇ ਹੈਗੇ ਆ।
ਮਾਂ ਇਹ। ਆ ਦੇਖੋ, ਤੁਹਾਡੇ ਵਾਲ ਕਿੰਨੇ ਕਲਰ ਕਲਰ ਹੋ ਗਏ।
ਤੇ ਇੱਧਰ ਅਭੀ ਪਤਾ ਨਹੀਂ ਕੀ ਮੇਰੀ ਗੁੱਤ ਨੂੰ ਕਹੀ ਜਾਂਦਾ, ਹਾਲੇ ਤੱਕ ਮੈਂ ਕੱਲ੍ਹ ਦੀ ਗੁੱਤ ਵੀ ਨਹੀਂ ਖੋਲ੍ਹੀ ਹੈਗੀ ਆ, ਇਹਨੂੰ ਵੀ ਖੋਲ੍ਹਣਾ ਆ। ਹੁਣ ਕਰਦੇ ਆ ਨਾ ਆਪਣੇ ਸਿਰ ਸੁਰ।
ਨਾਲੇ ਨਾ, ਨਾਲੇ ਇੰਡੀਆ ਵੀ ਦੇਖ, ਰੁਕੋ, ਇੰਡੀਆ ਦੇਖ ਕੇ ਲਿਆਇਓ ਮੇਰਾ।
ਹਾਂ, ਮਹਿਰਾਜ ਨਾ ਫਲੈਗ ਬਣਾਉਂਦਾ ਪਿਆ ਇੰਡੀਆ ਦਾ ਫਲੈਗ, ਤੇ ਕਹਿੰਦਾ ਮੈਂ ਇਹਦੇ ਵਿੱਚ ਕਲਰ ਕਰਨੇ ਹੈਗੇ ਆ, ਤਾਂ ਮੇਰਾ ਦੇਖ ਕੇ ਹੀ ਜਾਇਓ। ਤਾਂ ਹੁਣ ਫੜਾ।
ਕਲਰ ਨਹੀਂ ਕੀਤੇ ਪਰ ਬਣਾਇਆ ਤਾਂ ਹੈਗਾ ਹੀ ਆ।
ਹਾਂ, ਕਹਿੰਦਾ ਕਲਰ ਨਹੀਂ ਕੀਤੇ ਪਰ ਬਣਾ ਤਾਂ ਦਿੱਤਾ ਹੀ ਆ। ਬਹੁਤ ਸੋਹਣਾ ਬਣਾਇਆ। ਇੱਧਰ ਦੇਖੋ, ਇਹਨਾਂ ਦਾ ਸਾਰਾ ਦਿਨ ਇਹੀ ਕੰਮ ਹੈਗਾ ਆ। ਇਹਨਾਂ ਨੇ ਹੋਰ ਕੋਈ ਕੰਮ ਨਹੀਂ ਕਰਨਾ, ਬਸ ਕਲਰਾਂ ਦਾ ਹੀ ਖਲਾਰਾ। ਅੰਦਰ ਜਾਣਗੇ ਤਾਂ ਉੱਥੇ ਕਲਰ ਖਿਲਾਰ ਕੇ ਆਣਗੇ, ਬਾਹਰ ਦੇਖੋ ਤਾਂ ਇਹਨਾਂ ਦੇ ਕਲਰ। ਹੁਣ ਮੈਂ ਝਾੜੂ ਫੇਰਦੀ ਸੀ ਇਹਨਾਂ ਦਾ ਅਸੀਂ, ਮੈਂ ਕਿੰਨੇ ਕਲਰ ਇਹਨਾਂ ਨੂੰ ਕੱਢ ਕੇ ਥੱਲੇ ਦਿੱਤੇ ਬੈੱਡਾਂ ਦੇ। ਇਹਨਾਂ ਦਾ ਆਹ ਕੰਮ ਹੈਗਾ ਰੋਜ਼, ਪਤਾ ਨਹੀਂ ਮੈਂ ਤਾਂ ਪਰੇਸ਼ਾਨ ਹੋ ਜਾਂਦੀ ਇਹਨਾਂ ਦੇ ਕਲਰ। ਛੁੱਟੀਆਂ ਕਾਹਦੀਆਂ ਪਈਆਂ, ਇਹਨਾਂ ਨੇ ਮੈਨੂੰ ਤੰਗ ਕੀਤਾ ਆ। ਕੋਈ ਨਹੀਂ, ਕੱਲ੍ਹ ਸਕੂਲੇ ਹੀ ਜਾਣਾ ਇਹ ਨਹੀਂ, ਤਾਂ ਫਿਰ ਥੋੜ੍ਹਾ ਚੈਨ ਦਾ ਟਾਈਮ ਨਿਕਲਦਾ ਹੈਗਾ, ਨਹੀਂ ਤਾਂ ਸਾਰਾ ਦਿਨ ਇਹਨਾਂ ਦਾ ਆਹੀ ਕੰਮ ਆ। ਚਲੋ ਠੀਕ ਆ ਜੀ, ਅਗਲੀ ਅਪਡੇਟ। ਜੀ ਹੁਣ ਵੱਜ ਗਏ ਨੇ 3, 3 ਵੱਜ ਗਏ ਨੇ, ਤਾਂ ਹੁਣ ਬਣਾਵਾਂਗੇ ਅਸੀਂ ਚਾਹ। ਕੱਪੜੇ ਧੋਤੇ ਹੋਏ ਆ ਤਾਂ ਬੱਚੇ ਇੱਧਰ ਖੇਡਣ ਦੇ ਹੈਗੇ ਆ। ਮਹਿਰਾਜ ਹੁਣਾਂ ਦੀ ਇੱਕ ਫਰੈਂਡ ਆਈ ਹੋਈ ਆ ਖੇਡਣ ਲਈ। ਕੱਪੜੇ ਰੋਜ਼ ਕੱਪੜੇ ਧੋਣ ਵਾਲੇ ਰਹਿੰਦੇ ਹੈਗੇ ਆ। ਤਾਂ ਮੰਜੇ 'ਤੇ ਵੀ ਮੈਂ ਰੱਖੇ ਆ ਤੇ ਇੱਧਰ ਆ ਬਾਲਟੀ ਭਰੀ ਪਈ ਆ ਕੱਪੜਿਆਂ ਦੀ, ਇਹ ਵੀ ਧੋਣ ਵਾਲੀ। ਰੋਜ਼ ਹੀ ਧੋਬੀ ਘਾਟ ਬਣਨਾ ਪੈਂਦਾ ਹੈਗਾ ਆ, ਮੁੱਕਦੇ ਨਹੀਂ ਹੈਗੇ ਕੱਪੜੇ। ਤੇ ਇਹ ਆ ਵੀ ਦਿਨ ਥੋੜ੍ਹਾ ਲੱਗੀ ਜਾਂਦਾ, ਧੁੱਪ ਨਿਕਲੀ ਜਾਂਦੀ ਆ, ਇਸ ਕਰਕੇ ਠੀਕ ਹੈ। ਇੱਧਰ ਡੈਡੀ ਜੀ ਬੈਠੇ ਨੇ ਦੁਕਾਨ 'ਤੇ, ਤਾਂ ਹੁਣ ਅਸੀਂ ਚਾਹ ਬਣਾ ਕੇ ਦਿੰਦੇ ਹਾਂ ਡੈਡੀ ਜੀ ਹੁਣਾਂ ਨੂੰ। ਇਹ ਲੜੀ ਜਾਂਦੇ ਆ, ਖੇਡਦੇ ਖੇਡਦੇ ਲੜੀ ਜਾਂਦੇ ਹੈਗੇ ਆ। ਇਹਨਾਂ ਨੂੰ ਹੋਰ ਕੋਈ ਕੰਮ ਨਹੀਂ ਹੈਗਾ, ਲੜਨ ਦਾ ਹੀ ਕੰਮ ਆ। ਆਪਣੀ ਫਰੈਂਡ ਨਾਲ ਵੀ ਲੜੀ ਜਾਂਦੇ ਹੈਗੇ ਆ ਇਹ। ਕਹਿੰਦੇ ਪਹਿਲਾਂ ਸਾਨੂੰ ਫੁੱਟਬਾਲ ਦੇ, ਸਾਡਾ ਫੁੱਟਬਾਲ ਪਹਿਲਾਂ ਸਾਨੂੰ ਦੇ, ਫਿਰ ਅਸੀਂ ਖੇਡਣਾ ਹੈਗਾ ਆ। ਬਸ ਇਹੀ ਕੰਮ ਕਰੀ ਜਾਂਦੇ ਹੈਗੇ ਆ। ਚਲੋ ਇਹ ਆ ਵੀ ਧੁੱਪ ਸੋਹਣਾ ਹੀ ਲੱਗ ਜਾਂਦੀ ਹੈਗੀ ਆ, ਤਾਂ ਧੁੱਪ ਦੇ ਵਿੱਚ ਕੱਪੜੇ ਵੀ ਜਿੰਨੇ ਕੱਪੜੇ ਹੈਗੇ ਆ ਤੇ ਸੁੱਕ ਜਾਂਦੇ ਹੈਗੇ ਆ। ਥੋੜ੍ਹੇ ਸਲਾਬੇ ਰਹਿੰਦੇ, ਫਿਰ ਚਲੋ ਅਗਲੇ ਦਿਨ ਪਾਣੇ ਪੈਂਦੇ, ਚਲੋ ਸੁੱਕ ਤਾਂ ਜਾਂਦੇ ਹੀ ਆ। ਹੁਣ ਆ ਦੂਜੀ ਸ਼ਿਫਟ ਲਗਾਣੀ ਕੱਪੜੇ ਧੋਣ ਦੀ ਮੈਂ, ਹੁਣ ਪਾਣੇ ਆ, ਇਹ ਸਵੇਰ ਨੂੰ ਸੁੱਕਣੇ ਪਾਵਾਂਗੇ ਫਿਰ। ਚਲੋ ਹੁਣ ਬਣਾਉਂਦੇ ਅਸੀਂ ਚਾਹ ਚੂਹ, ਚਾਹ ਪੀਂਦੇ ਹੈਗੇ ਆ। ਤਾਂ ਇੱਧਰ ਅਵੀ ਨੇ ਦੇਖੋ ਕਿੱਡੀ ਵੱਡੀ ਕਿੱਕ ਮਾਰਦਾ ਹੈ। ਮਿਸਟੀ ਨੋ, ਪਾਣੀ ਨੂੰ ਨਾ ਲੱਗ ਪੁੱਤਰ, ਕੱਪੜੇ ਗਿੱਲੇ ਹੁੰਦੇ ਆ, ਵਿੱਚ ਨਾ ਕੱਪ ਪਾ। ਤੇ ਇੱਧਰ ਮਹਿਰਾਜ ਆ ਦੇਖ ਉੱਤੇ ਨੂੰ ਮਾਰਦੇ ਹੈਗੇ। ਮਹਿਰਾਜ ਨਾ ਕਰ ਨੰਨੇ, ਉੱਤੇ ਨਾ ਮਾਰ, ਛੱਤ ਤੇ ਚਲ ਜੂਗਾ।
ਨਾ ਕਾਫੀ ਮਾਰਨਾ।
ਉਹ ਉੱਤੇ ਜਾਂਦਾ। ਚਲੋ ਆਹ ਦੇਖ ਲੜ ਪਏ, ਹੁਣ ਲੜ ਪਏ। ਉਹ ਕਹਿੰਦੇ ਤੇਰੀ ਵਾਰੀ ਹੋ ਗਈ, ਹੁਣ ਮੇਰੀ ਵਾਰੀ। ਮਹਿਰਾਜ ਦੇ ਦੇ ਮਿਸਟੀ ਕੋ, ਮਿਸਟੀ ਕੀ ਵਾਰੀ ਹੈ ਅਬ। ਮਹਿਰਾਜ ਮਿਸਟੀ ਕੀ ਵਾਰੀ ਹੈ।
ਮੈਂ ਤਾਂ ਕਿੰਨੀਆਂ ਵਾਰੀ ਲਈ ਆ।
ਵਾਰੋ ਵਾਰੀ ਖੇਡ ਪੁੱਤ, ਇਹ ਤਾਂ ਗੰਦੀ ਗੱਲ ਆ, ਫੇਰ ਉਹਨੇ ਆਇਆ ਵੀ ਨਹੀਂ ਕਰਨਾ ਤੁਹਾਡੀ ਫਰੈਂਡ ਨੇ ਤੁਹਾਡੇ ਕੋਲ ਖੇਡਣ। ਆਹ ਦੇਖੋ ਚੱਲ ਹੁਣ ਮਿਸਟੀ ਦੀ ਵਾਰੀ। ਕਿੱਕ ਮਾਰਦੀ ਹੈਗੀ ਆ। ਹਾਂ, ਅਭੀ ਇੱਧਰ ਲੈ ਕੇ ਆ ਗਿਆ ਚਾਕਲੇਟ, ਤਾਂ ਚਾਕਲੇਟ ਖਾਣ ਦਿਆ ਹੈਗਾ ਆ। ਹੁਣ ਬਾਕੀਆਂ ਨੂੰ ਵੀ ਮਗਰ ਲਾਏਗਾ ਖਾਣ ਲਈ। ਚਲੋ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਮੈਂ ਮਹਿਰਾਜ ਸਿੰਘ ਸੰਧੂ। ਅੱਜ ਮੇਰੇ ਨਾਲ ਮਿਸਟੀ ਖੇਲਣ ਆਈ ਸੀਗੀ, ਨਾਲੇ ਅਵੀ ਨੇ ਫੜ ਲਈ ਮੰਚ। ਹੁਣ ਅਸੀਂ ਖੇਲਣ ਲੱਗੇ ਫੁੱਟਬਾਲ। ਨਾਲੇ ਮੇਰੇ ਨਾ ਮੈਨੂੰ ਨਾ ਗੰਨਾ ਖਾ ਕੇ ਛਿਲਤ ਲੱਗ ਗਈ ਮੇਰੇ ਮੂੰਹ 'ਚ। ਆ ਸਾਡੇ ਦਾਦੂ, ਦਾਦੂ ਰੁਕ ਜੋ ਦਿਖਾਣਾ ਤੁਹਾਨੂੰ, ਮੈਨੂੰ ਪਤਾ ਨਹੀਂ ਹੈ ਨਾ ਅਜੇ ਨਵਾਂ ਆਇਆ ਵਲੋਗ 'ਚ। ਮੇਰੇ ਦਾਦੂ ਕੱਪੜੇ ਚੱਕਣ ਵਾਲੇ, ਉਹ ਆ ਮਿਸਟੀ, ਉੱਪਰ ਪਤਾ ਨਹੀਂ ਕੀ ਆਉਂਦੇ ਸੀ। ਆ ਮੇਰੇ ਮੰਮੀ ਆ ਮੇਰੇ, ਨਾਲੇ ਆ ਸਾਡਾ ਛੋਟਾ ਭਰਾ। ਉਹ ਦੇਖਿਓ ਦੇਖਿਓ ਹੁਣ ਕਿੱਦਾਂ ਫੋਟੋ ਆ।
ਆ ਦੇਖੋ ਇੱਧਰ ਕਿੱਦਾਂ ਲੱਗੇ ਹੋਏ ਆ ਖੇਡਣ। ਦੇਖੋ।
जिसने ऐसे कर दिया वो रह गया, जिसने ऐसे
ਇਹਨਾਂ ਦੀਆਂ ਗੇਮਾਂ ਦੇਖੋ, ਇਹਨਾਂ ਦੀਆਂ ਦੇਖੋ, ਟਾਸਕ ਕਰਨ ਦੇ ਆ।
वो बॉल को नहीं पकड़ेगा, वो सीधा भागेगा और जो जिसका ऐसे हुआ वो सीधा बॉल पकड़ेगा। चल, बॉल को फेंक। और इधर ऐसे कर। ए, इधर रखना। ए, तू सबसे ऊपर है। तू सबसे ऊपर है, सबसे छोटा बॉल।
ਆ ਦੇਖੋ। ਓਏ ਤਾਂ।
ਲਓ ਜੀ, ਸ਼ਾਮ ਦੇ 6:15 ਵੱਜ ਗਏ ਆ ਤੇ ਸਾਰੇ ਜਣੇ ਕਹਿੰਦੇ ਸੀ ਆਪਾਂ ਜਾਣਾ ਮਾਰਕੀਟ ਘੁੰਮਣ, ਤੇ ਇਹਨਾਂ ਨੂੰ ਮੈਂ ਹੁਣ ਮਾਰਕੀਟ ਲੈ ਕੇ ਚੱਲਾਂ ਇਹਨਾਂ ਨੂੰ। ਹੁਣ ਮਹਾਰਾਜ ਹੁਣੇ ਤਾਂ ਬਾਹਰ ਦੌੜ ਗਏ ਆ, ਉਹ ਗੱਡੀ ਕੋਲ ਖੜ੍ਹੇ ਹੋ ਗਏ ਜਾ ਕੇ, ਤੇ ਮੈਡਮ ਹੁਣ ਇੱਧਰ ਤਿਆਰ ਹੁੰਦਾ ਆ, ਤੇ ਆਪਾਂ ਮਾਰਕੀਟ ਜਾ ਕੇ ਤੁਹਾਨੂੰ ਮਿਲਦੇ ਆ ਹੁਣ।
ਜੀ, ਜਿੱਦਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਅੱਜ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਗੁਰਪੁਰਬ ਆ ਤੇ ਤੁਹਾਨੂੰ ਗੁਰਪੁਰਬ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਤੇ ਆਪਾਂ ਵੀ ਆਪਣੀ ਖੁਸ਼ੀ ਜ਼ਾਹਿਰ ਕੀਤੀ ਹੈ ਮਹਾਰਾਜ ਦੇ ਗੁਰਪੁਰਬ 'ਤੇ, ਜਿੰਨਾ ਵੀ ਹੋ ਸਕਿਆ ਆਪਾਂ ਇੰਨਾ ਕੁ ਕੀਤਾ ਆ। ਉੱਤੇ ਹਵਾ ਚੱਲਦੀ ਸੀ ਤੇ ਹਵਾ ਕਰਕੇ ਆਪਾਂ ਉੱਤੇ ਮੋਮਬੱਤੀਆਂ ਨਹੀਂ ਲਾਈਆਂ, ਉਹ ਬੁੱਝ ਜਾਂਦੀਆਂ ਸੀ। ਟਰਾਈ ਤਾਂ ਕੀਤੀ ਸੀ ਉੱਥੇ ਲਾਉਣ ਦੀ ਤੇ ਬੁੱਝ ਗਈਆਂ ਸੀ ਮੋਮਬੱਤੀਆਂ। ਤੇ ਆਪਾਂ ਇੱਥੇ ਨਾ ਹਰੇਕ ਕਮਰੇ 'ਚ ਇੱਕ ਇੱਕ ਮੋਮਬੱਤੀ ਲਾਤੀ, ਜਿੱਦਾਂ ਇੱਥੇ ਰਸੋਈ 'ਚ ਲਾਈ ਆ, ਇੱਧਰ ਆਪਾਂ ਇੱਧਰ ਲਾਤੀ ਆ। ਤੇ ਮੈਡਮ ਹੁਣੀ ਹੁਣ
ਜੀ ਹੁਣ ਅਸੀਂ ਚੱਲੇ ਹੈਗੇ ਆ ਮਾਰਕੀਟ ਤੇ ਮਹਿਰਾਜ ਹੁਣ ਕਹਿੰਦੇ ਹੈਗੇ ਆ ਕਿ ਮਾਰਕੀਟ ਲੈ ਕੇ ਚੱਲੋ, ਕਿਉਂਕਿ ਘਰ ਰਹਿ ਰਹਿ ਕੇ ਹੋ ਗਏ ਹੈਗੇ ਬੋਰ, ਤਾਂ ਛੁੱਟੀਆਂ ਪਈਆਂ ਪੈਣ ਹੋਣ ਕਰਕੇ ਹਨਾ, ਤਾਂ ਕਹਿੰਦੇ ਸਾਨੂੰ ਕਿਤੇ ਲੈ ਕੇ ਚੱਲੋ। ਕਹਿੰਦੇ ਨਾਨਿਆਂ ਦੇ ਲੈ ਕੇ ਚੱਲੋ। ਮੈਂ ਕਿਹਾ ਨਾਨਿਆਂ ਦੇ ਮੈਂ ਨਹੀਂ ਖੜਨਾ ਹੈਗਾ, ਵੀ ਪਰਸੋਂ ਤਾਂ ਅਸੀਂ ਆਏ ਆ, ਵੀ ਹੁਣ ਨਹੀਂ ਜਾਣਾ ਹੈਗਾ ਵੀ ਨਾਲੇ ਕੱਲ੍ਹ ਨੂੰ ਤੁਹਾਡੀ ਆਨਲਾਈਨ ਕਲਾਸ ਹੈਗੀ ਆ। ਤਾਂ ਫਿਰ ਕਹਿੰਦੇ ਚਲੋ ਸਾਨੂੰ ਬਾਹਰ ਘੁਮਾ ਕੇ ਲੈ ਕੇ ਆਓ। ਚਲੋ ਮੈਂ ਕਿਹਾ ਨਾਲੇ ਇਹਨਾਂ ਨੂੰ ਘੁਮਾ ਲਿਆਉਂਦੇ ਹੈਗੇ ਆ ਤੇ ਨਾਲੇ ਥੋੜ੍ਹਾ ਇਹਨਾਂ ਦਾ ਇੰਜੋਏ ਕਰ ਲੈਂਦੇ ਹੈਗੇ ਆ ਤੇ ਨਾਲੇ ਇਹਨਾਂ ਨੂੰ ਕੁਛ ਖਵਾ ਲਿਆ। ਨਾਲੇ ਸਾਡੇ ਵੀ ਇੱਕ ਦੋ ਕੰਮ ਹੈਗੇ ਆ ਬਾਜ਼ਾਰ 'ਚ, ਸਮਾਨ ਲਿਆਉਣ ਵਾਲਾ ਹੈਗਾ ਆ, ਥੋੜ੍ਹਾ ਖਤਮ ਹੋਇਆ ਸੀਗਾ ਤੇ ਉਹ ਲਿਆਉਣਾ ਹੈਗਾ ਸੀ, ਤੇ ਨਾਲੇ ਇਹਨਾਂ ਨੂੰ ਕੁਛ ਖਵਾ ਲਿਆਉਂਦੇ ਆ। ਡਿਮਾਂਡਾਂ ਤਾਂ ਬੜੀਆਂ ਪਾਣਦੇ ਹੈਗੇ ਆ, ਬਾਕੀ ਦੇਖੋ ਕੀ ਖਾਂਦੇ ਹੁਣ ਇਹ ਜਾ ਕੇ। ਤਾਂ ਅੱਜ ਹਨਾ ਮੌਸਮ ਵੀ ਖਰਾਬ ਜਿਹਾ ਹੋ ਗਿਆ ਹੈਗਾ ਆ, ਬੱਦਲਬਾਈ ਬੜੀ ਹੋਈ ਪਈ ਆ, ਹਵਾ ਬੜੀ ਤੇਜ਼ ਚੱਲਦੀ ਪਈ ਹੈਗੀ ਆ। ਦੇਖਦੇ ਆ ਹੁਣ ਮੀਂਹ ਪੈਂਦਾ ਹੈ ਜਾਂ ਨਹੀਂ ਪੈਂਦਾ ਹੈਗਾ ਆ। ਹਾਂ, ਕੈਂਡਲ ਲਗਵਾਉਣੀ ਸੀਗੀ ਸ਼੍ਰੀ ਗੁਰੂ ਗੋਬਿੰਦ ਸਿੰਘ ਦੇ ਗੁਰਪੁਰਬ ਦੀਆਂ ਤੇ ਹਵਾ ਕਰਕੇ ਨਾ ਸਾਰੀਆਂ ਬੁਝ ਜਾਂਦੀਆਂ ਹੈਗੀਆਂ। ਚਲੋ ਅਸੀਂ ਹੁਣ ਜਾਂਦੇ ਹੈਗੇ ਮਾਰਕੀਟ, ਦੇਖਦੇ ਹਾਂ ਅੱਗੇ, ਆਓ ਤੁਹਾਨੂੰ ਵੀ ਲੈ ਚੱਲਦੇ ਹਾਂ ਨਾਲ ਹੀ। ਹਾਂਜੀ ਜੀ, ਮੈਂ ਰਾਤ ਦੇ ਪਾਪਾ ਗਏ ਹੈਗੇ ਆ, ਪਹਿਲਾਂ ਜਿਹੜਾ ਕੰਮ ਸੀਗਾ ਸਾਡਾ ਉਹ ਕਰਨ ਵਾਲਾ, ਕਿਉਂਕਿ ਪਾਪਾ ਇਹਨਾਂ ਦੇ ਫੋਨ ਦੀ ਨਾ ਵੀਡੀਓ ਬੜੀ ਅੜਨ ਡਈ ਸੀਗੀ ਤੇ ਉਹ ਸਹੀ ਨਹੀਂ ਚੱਲਦਾ ਸੀਗਾ, ਕਿਉਂਕਿ ਹਾਲੇ ਤਾਂ ਥੋੜ੍ਹਾ ਟਾਈਮ ਹੀ ਹੋਇਆ ਲਿਆ ਇਹਨੂੰ ਫੋਨ, ਤੇ ਉਹ ਦਿਖਾਲਣ ਗਏ ਹੈਗੇ ਆ ਜਿੱਥੋਂ ਫੋਨ ਲਿਆ ਸੀਗਾ ਉਹਨਾਂ ਨੇ, ਤੇ ਕਿਉਂਕਿ ਵੀਡੀਓ ਕਿਉਂ ਅੜਦੀ ਹੈਗੀ ਆ ਉਹ ਚੈੱਕ ਕਰਾਉਣ ਗਏ ਹੈਗੇ ਆ ਵੀ ਕੀ ਕਹਿੰਦੇ ਹੈਗੇ ਆ ਉਹ ਭਾਜੀ ਵੀ ਕਿਉਂ ਪ੍ਰੋਬਲਮ ਆਈ ਹੈਗੀ ਇਹ। ਤੇ ਬਾਕੀ ਇੱਧਰ ਮਹਿਰਾਜ ਹੁਣਾਂ ਨੇ ਡਿਮਾਂਡ ਪਾ ਦਿੱਤੀ ਹੈਗੀ ਪੀਜ਼ੇ ਦੀ ਵੀ ਅਸੀਂ ਪੀਜ਼ਾ ਖਾਣਾ ਹੈਗਾ ਆ। ਹੁਣ ਦੇਖਦੇ ਤੇ ਪਾਪਾ ਆਉਂਦੇ ਆ ਤਾਂ ਦੇਖਦੇ ਆ ਕੀ ਖਾਂਦੇ ਆ ਫਿਰ। ਵੈਸੇ ਪੀਜ਼ਾ ਮਾੜਾ ਹੈਗਾ ਇਹਨਾਂ ਵਾਸਤੇ। ਤਾਂ ਕੱਲ੍ਹ ਨਾ ਇਹਨਾਂ ਨੂੰ ਮੈਂ ਕਿਹਾ ਵਿਆਹ 'ਤੇ ਕੁਛ ਖਾ ਲਓ, ਕਹਿੰਦੇ ਅਸੀਂ ਕੁਛ ਨਹੀਂ ਖਾਣਾ। ਤਾਂ ਖੇਡੀ ਗਏ, ਖੇਡੀ ਤੇ ਲੱਕ ਬੰਨਿਆ ਸੀਗਾ, ਤਾਂ ਘਰ ਆਉਂਦਿਆਂ ਨੂੰ ਕਹਿੰਦੇ ਸਾਨੂੰ ਤਾਂ ਭੁੱਖ ਲੱਗੀ ਆ, ਸਾਨੂੰ ਕੁਛ ਬਣਾ ਕੇ ਦਿਓ। ਫਿਰ ਇਹਨਾਂ ਨੇ ਰੋਟੀ ਰਾਟੀ ਬਣਾ ਕੇ ਖਵਾਈ ਹੈਗੀ ਆ। ਤੇ ਅੱਜ ਕੁਛ ਨਹੀਂ ਇਹਨਾਂ ਨੇ ਕੋਈ ਖਾਧਾ ਹੈਗਾ, ਕਹਿੰਦੇ ਅਸੀਂ ਤਾਂ ਪੀਜ਼ਾ ਹੀ ਖਾਣਾ ਜੋ ਮਰਜ਼ੀ ਹੋ ਜਾਵੇ। ਤੇ ਚਲੋ ਆਓ ਦੇਖਦੇ ਹਾਂ।
ਲਓ ਜੀ, ਅਸੀਂ ਪਹੁੰਚ ਗਏ ਹਾਂ ਮੈਕਡੀ ਤੇ ਇੱਥੇ ਦੇਖਦੇ ਹਾਂ ਅਸੀਂ ਖਾਵਾਂ ਪੀਵਾਂਗੇ ਇਹਨਾਂ ਨੂੰ ਕੀ ਕਰਦੇ ਆ, ਕੀ ਖਾਂਦੇ ਆ। ਆ ਵੀ ਸਾਡਾ ਤਾਂ ਪਹਿਲਾਂ ਹੀ ਪਹੁੰਚ ਗਿਆ ਉੱਥੇ।
ਹਾਂਜੀ, ਇੱਥੇ ਆਰਡਰ ਦੇਣਾ ਹੈਗਾ, ਹੁਣ ਦੇਖਦੇ ਆ ਵੀ ਹੁਣਾਂ ਦੀ ਪਸੰਦ ਤੇ ਪਾਪਾ ਕਰਵਾਉਣ ਦੇ ਹੈਗੇ ਇਹਦੇ ਆਰਡਰ। ਇਹ ਮੂਹਰੇ ਖੜੇ ਆ, ਦੇਖੋ ਕਿੱਦਾਂ ਖੜੇ ਆ, ਦੇਖਿਓ ਇਹ ਕਿੱਦਾਂ ਖੜੇ ਆ ਵੀ ਆਹ ਕਰਾ ਦਿਓ ਤਾਂ ਉਹ ਕਰਾ ਦਿਓ। ਇਹਨਾਂ ਨੇ ਫੋਟੋ ਹੀ ਦੇਖਣੀ ਆ ਤੇ ਇਹ ਕਰਵਾਉਣਾ ਹੈ। ਚਲੋ ਦੇਖਦੇ ਆ ਕਿਹੜਾ ਸਿਲੈਕਟ ਕਰਦੇ ਆ। ਇਹਨਾਂ ਨੇ ਵੈਸੇ ਅਭੀ ਨੂੰ ਤਾਂ ਆਲੂ ਟਿੱਕੀ ਆ। ਅਭੀ ਪਤਾ ਨਹੀਂ ਕੀ ਕਹੀ ਜਾਂਦਾ ਹੈਗਾ ਉਦਾਂ ਹੀ, ਕਹਿੰਦਾ ਇਹਦੇ ਹੇਠਾਂ ਬਟਨ। ਅਭੀ ਦਾ ਵੀ ਕੰਮ ਕੁਛ ਨਹੀਂ ਆ। ਚੰਗਾ ਇੰਜੋਏ ਕਰਦੇ ਵੇ ਹੈਗੇ ਇਹਨਾਂ ਵਾਸਤੇ। ਪਾਪਾ ਇਹਦੇ ਹੱਥ ਤੱਕ ਉੱਥੇ ਹੀ ਆ ਤੇ ਬੈਠ ਕੇ ਫਟਾਫਟ ਆ ਗਏ। ਚੇਅਰ ਤੇ ਨਹੀਂ ਬੈਠੇ, ਕਹਿੰਦੇ ਅਸੀਂ ਇੱਥੇ ਹੀ ਬੈਠਣਾ ਹੈਗਾ ਆ ਸਟੂਲ ਤੇ। ਨਾਰਾਜ਼ ਹੋਣੀ ਤਾਂ ਕਹਿੰਦੇ ਅਸੀਂ ਇੱਥੇ ਹੀ ਬਹਿਣਾ ਹੈਗਾ ਇਹੀ ਸੀਟਾਂ ਤੇ, ਸਾਨੂੰ ਇੱਥੇ ਹੀ ਬੈਠਣ ਦੇਵੋ। ਇਹਨਾਂ ਲਈ ਤਾਂ ਚੰਗਾ, ਇਹ ਇਹਨਾਂ ਵਾਸਤੇ ਇੰਜੋਏ, ਚੰਗਾ ਇੰਜੋਏ ਲੱਗੇ ਆ ਕਰਨ।
ਤੁਸੀਂ ਆਪਣਾ ਆਪਣਾ ਹੋ ਤਾਂ ਤੁਸੀਂ ਆਪਣਾ ਖਾਂਦੇ ਆ ਨਾ।
ਸਾਨੂੰ ਸਵਾਦ ਲੱਗਣ ਦਿਆ, ਖਾਣਾ ਨਹੀਂ ਹੋਰ।
ਤਾਂ ਖਾਣਾ ਤਾਂ ਪੁੱਤ ਤੂੰ ਇਹ ਵੀ ਨਹੀਂ ਗਾ, ਮੈਨੂੰ ਪਤਾ ਤੇਰਾ।
ਨਹੀਂ, ਕਿਉਂ ਨਹੀਂ ਖਾਣਾ ਉਹਨਾਂ ਨੇ?
ਨਹੀਂ ਖਾਣਾ ਮੈਨੂੰ ਪਤਾ ਇਹਦਾ। ਇਹ ਅਭੀ ਤੂੰ ਡੋਲੇਗਾ ਪੁੱਤ, ਫੜ।
ਮੈਂ ਆਂਦਾ ਨਹੀਂ ਦੇਖਣ।
ਡਰਾਮੇਬਾਜ਼।
ਆ ਲਓ, ਆ ਲਓ,
ਇਹਨਾਂ ਦਾ ਪੋਚਾ ਕਿਉਂ ਪਾਇਆ?
ਲਾ ਲਓ।
ਪਾਪਾ ਦੇ ਉੱਪਰ ਕਵਰ ਲਾ ਦੋ ਨਾ ਯਾਰ, ਠੀਕ ਕਰ ਦੋ।
ਕੀ ਗੱਲਾਂ ਕਰਦੇ ਤੁਸੀਂ ਓਏ?
ਕੁਛ ਨਹੀਂ।
ਨਾ ਮੈਡਮ ਹੁਣੇ ਫੋਨ ਤੇ ਲੱਗੇ ਆ। ਛੁੱਟੀਆਂ ਪੈ ਗਈਆਂ ਹੋਰ ਹੈਂ? ਦਹਾ ਤਾਂ
11 ਜਨਵਰੀ
ਦਹਾ।
ਯਾਨੀ 8ਵੀਂ ਤੱਕ ਦਾ।
ਦੇ ਵੱਲੋਂ ਹੁਕਮ ਜਾਰੀ ਕੀਤੇ ਗਏ ਹਨ।
ਹਾਂਜੀ ਜੀ, ਇੱਧਰ ਹੀ ਨਹੀਂ ਖਾ ਲਏ ਹੈਗੇ ਬਰਗਰ ਵੀ। ਅਭੀ ਨੇ ਬਰਗਰ ਖਾ ਲਿਆ, ਮਹਿਰਾ ਨੇ ਬਰਗਰ ਤੇ ਰੈਪ ਖਾਣ ਲਿਆ ਹੈਗਾ ਆ। ਨਾਲ ਇਹਨਾਂ ਨੇ ਲੈ ਲਏ ਹੈਗੇ ਆ, ਇੱਕ ਨੇ ਫੈਂਟਾ ਲਿਆ, ਇੱਕ ਨੇ ਲਿਆ ਹੈਗਾ ਕੋਕ। ਤਾਂ ਇਹ ਪੀਂਦੇ ਹੈਗੇ ਆ, ਮੈਂ ਵੀ ਖਾ ਲਿਆ ਹੈਗਾ, ਪਾਪਾ ਇਹਦੇ ਨੇ ਵੀ ਖਾ ਲਿਆ ਹੈਗਾ। ਪੀਜ਼ੇ ਨੂੰ ਕਹਿੰਦੇ ਸੀ, ਅਸੀਂ ਪੀਜ਼ਾ ਇਹਨਾਂ ਨੂੰ ਖਿਲਾਇਆ ਨਹੀਂ ਹੈਗਾ ਕਿਉਂਕਿ ਪੀਜ਼ਾ ਅਭੀ ਹੈ ਨਾ ਜਿੰਨੇ ਵੈਜੀਟੇਬਲਸ ਹੈਗੇ ਸਾਰੇ ਕੱਢ ਕੇ ਸਾਈਡ 'ਤੇ ਰੱਖਦਾ, ਸਿਰਫ ਬੇਸ ਹੀ ਖਾਂਦਾ ਹੈਗਾ ਆ, ਅਤੇ ਇਸ ਕਰਕੇ ਅਸੀਂ ਇਹਨਾਂ ਨੂੰ ਖਿਲਾਈਦਾ ਨਹੀਂ ਹੈਗਾ ਹੁਣ। ਅਤੇ ਪਾਪਾ ਇਹਦੇ ਕਹਿੰਦੇ ਨਹੀਂ ਖਾਣਾ ਹੈਗਾ, ਅਤੇ ਹੁਣ ਇਹਨਾਂ ਨੂੰ ਅਸੀਂ ਖਿਲਾ ਦਿੱਤਾ ਹੈਗਾ ਬਰਗਰ। ਬੜਾ ਇੰਜੋਏ ਕੀਤਾ ਇਹਨਾਂ ਨੇ ਇੱਥੇ ਆ ਕੇ। ਚਲੋ ਇਹਨਾਂ ਦਾ ਹੋ ਗਿਆ ਹੈਗਾ ਮਨ ਖੁਸ਼, ਬੱਚਿਆਂ ਦਾ ਮਨ ਖੁਸ਼ ਹੋਣਾ ਚਾਹੀਦਾ। ਘੁੰਮਣ ਘੁੰਮਣ ਕਹਿੰਦੇ ਸੀਗੇ, ਘੁਮਾ ਕੇ ਲੈ ਕੇ ਆਓ ਸਾਨੂੰ ਕਿਤੇ। ਚਲੋ ਇੰਜੋਏ ਕਰ ਲਿਆ ਇਹਨਾਂ ਨੇ ਇੱਕ ਘੰਟਾ, ਇੱਕ ਡੇਢ ਘੰਟਾ ਹੋ ਗਿਆ ਸਾਨੂੰ ਆਇਆਂ ਨੂੰ ਇੱਥੇ। ਚਲੋ ਵਧੀਆ ਹੈਗਾ। ਚਲੋ ਹੁਣ ਅਸੀਂ ਚੱਲਦੇ ਹੈਗੇ ਘਰੇ, ਤੇ ਜਿਹੜੇ ਇੱਕ ਕੰਮ ਰਹਿੰਦੇ ਹੈਗੇ ਮਾਰਕੀਟ 'ਚ ਉਹ ਕਰਾਂਗੇ, ਤੇ ਉਸ ਤੋਂ ਬਾਅਦ ਅਸੀਂ ਜਾਵਾਂਗੇ ਘਰੇ।
ਹਾਂਜੀ ਜੀ, ਹੁਣ ਅਸੀਂ ਚੱਲੇ ਹੈਗੇ ਘਰ, ਪਹੁੰਚ ਚੱਲੇ ਆ ਯਾਨੀ ਕਿ, ਤੇ ਇਹਨਾਂ ਨੂੰ ਖਵਾ ਪਿਆ ਪਿਆਤਾ ਹੈਗਾ ਤੇ ਜਿਹੜੇ ਕੰਮ ਸੀਗੇ ਕਰਨ ਵਾਲੇ ਸੀ ਉਹ ਕਰ ਲਏ ਹੈਗੇ ਆ।
ਗੁਰਦੁਆਰੇ ਪੁੱਤ ਕੱਲ ਨੂੰ ਚੱਲਾਂਗੇ ਹੁਣ।
ਤੇ ਅਬੂ ਕਹਿਣ ਦਿਆ ਹੈਗਾ ਕਿ ਗੁਰਦੁਆਰਾ ਸਾਹਿਬ ਨਹੀਂ ਜਾਣਾ ਹੈਗਾ ਮੰਮਾ, ਤੇ ਮੈਂ ਕਿਹਾ ਹੁਣ ਅਸੀਂ ਕੱਲ੍ਹ ਨੂੰ ਜਾਵਾਂਗੇ।
ਨਹੀਂ, ਗੁਰਪੁਰਬ ਅੱਜ ਸੀ। ਕੱਲ ਪੁੱਤ ਅੱਜ ਨਾ ਸੋਹਣਿਆ, ਅੱਜ ਮੈਂ ਗਿਆ ਸੀ ਕੰਮ ਤੇ, ਤੇ ਟਾਈਮ ਨਹੀਂ ਲੱਗਾ।
ਤੇ ਪਾਪਾ ਇਹਦੇ ਹੋ ਗਏ ਲੇਟ, ਇਸ ਕਰਕੇ ਜਾ ਨਹੀਂ ਹੋਇਆ ਹੈਗਾ ਆ। ਤੇ ਹੁਣ ਆਏ ਸੀਗੇ ਤੇ ਹੁਣ ਇਹ ਥੋੜ੍ਹਾ ਜਿਹਾ ਪਿੱਛੇ ਪੈ ਗਏ ਵੀ ਸਾਨੂੰ ਘੁਮਾ ਕੇ ਲੈ ਕੇ ਆਓ। ਇਸ ਕਰਕੇ ਅਸੀਂ ਹੁਣ ਗਏ ਸੀਗੇ ਇਹਨਾਂ ਨੂੰ ਮਾਰਕੀਟ ਲੈ ਕੇ ਆਈਓ, ਇਸੇ ਕਰਕੇ ਖਾਣ ਪਿਆਣ ਲਈ ਵੀ ਚਲੋ ਇਹਨਾਂ ਦਾ ਮਨ ਹੈ ਨਾ ਉੱਧਰ ਪੈ ਜਾਵੇ। ਚਲੋ ਹੁਣ ਅਸੀਂ ਚੱਲਦੇ ਹੈਗੇ ਘਰੇ। ਘਰੇ ਡੈਡੀ ਜੀ ਹੁਣਾਂ ਵਾਸਤੇ ਬਣਾਉਂਦੇ ਅਸੀਂ ਰੋਟੀ, ਮਸਰਾ ਮੂੰਗੀ ਦਾਲ, ਕਿਉਂਕਿ ਡੈਡੀ ਜੀ ਥੋੜ੍ਹੇ ਠੀਕ ਨਹੀਂ ਹੈਗੇ, ਉਹਨਾਂ ਨੂੰ ਖਾਂਸੀ ਜ਼ੁਕਾਮ ਕਾਫੀ ਜ਼ਿਆਦਾ ਹੋਇਆ।
ਮਸਰਾ ਮੂੰਗੀ। ਮੌਸਮ ਚੇਂਜ ਹੋ ਗਿਆ ਨਾ, ਇਸ ਕਰਕੇ ਡੈਡੀ ਨੂੰ ਖਾਂਸੀ ਜ਼ੁਕਾਮ ਥੋੜਾ ਜਿਹਾ ਹੋ ਗਿਆ ਰਾਤ ਦਾ।
ਤੇ
ਰਾਤ ਵੀ ਸਾਰੀ ਖੰਘੀ ਗਏ ਉਹ, ਤੇ ਉੱਠ ਕੇ ਮੈਂ ਗਰਮ ਪਾਣੀ ਦਿੱਤਾ ਸੀ ਤੇ ਫੇਰ ਥੋੜਾ ਠੀਕ ਹੋਏ। ਤੇ ਹੁਣ ਕੱਲ ਨੂੰ ਦੇਖਦਾ, ਕੱਲ ਨੂੰ ਡੈਡੀ ਨੂੰ ਦਵਾਈ ਲਿਆ ਕੇ ਦਿੰਦੇ ਹਨਾ ਉਹਨਾਂ ਨੂੰ।
ਹਾਂ, ਦਵਾਈ ਲਿਆ ਕੇ ਦੇਣੀ ਹੈਗੀ ਡੈਡੀ ਜੀ ਉਹਨਾਂ ਨੂੰ। ਉੱਦਾਂ ਵੈਸੇ ਉਹ ਦਵਾਈ ਖਾਂਦੇ ਨਹੀਂ ਹੈਗੇ ਜ਼ਿਆਦਾਤਰ, ਕਿਉਂਕਿ ਉਹ ਦਵਾਈ ਉਹਨਾਂ ਨੂੰ ਆਪਣੀ ਹੀ ਲੱਗੀ ਹੋਈ ਆ, ਦਵਾਈ ਉਹ ਹੀ ਖਾਂਦੇ ਜਿਹੜਾ ਉਹਨਾਂ ਦਾ ਟ੍ਰੀਟਮੈਂਟ ਚੱਲਦਾ ਪਿਆ ਨਾ।
ਹਸਪਤਾਲ ਜਲੰਧਰੋਂ ਲੈ ਕੇ ਆਉਂਦੇ ਨਾ ਦਵਾਈ, ਤੇ ਲੋਕਲ ਦਵਾਈ ਕੋਈ ਖਾਂਦੇ ਨਹੀਂਗੇ, ਕਿਉਂਕਿ ਡਾਕਟਰ ਨੇ ਮਨਾ ਕੀਤੀ ਕੋਈ ਏਦਾਂ ਦਵਾਈ ਨਹੀਂ ਖਾਣੀ, ਕਿਉਂਕਿ ਉਹ ਹਾਰਟ ਦੇ ਪੇਸ਼ੈਂਟ ਹੈਗੇ ਆ, ਬਾਈਪਾਸ ਸਰਜਰੀ ਹੋਈ, ਇਸ ਕਰਕੇ ਆਪਾਂ ਵੀ ਨਹੀਂ ਕੋਈ ਰਿਸਕ ਲਈਦਾ ਨਾ।
ਹਾਂਜੀ, ਔਰ ਲੋਕ ਹਾਂਜੀ ਹਾਂਜੀ
ਤੇ ਆਪਾਂ ਉੱਥੋਂ ਦਵਾਈ ਲਿਆ ਕੇ ਦੇਈਦੀ ਜਦੋਂ ਖਾਂਸੀ ਵੀ ਭਾਵੇਂ ਬੁਖਾਰ ਵੀ ਹੋਵੇ ਨਾ, ਆਪਾਂ ਉੱਥੋਂ ਹੀ ਲਿਆ ਕੇ ਦੇਈਦੀ ਦਵਾਈ ਇਹਨਾਂ ਨੂੰ।
ਉਹ ਬਹੁਤ ਜ਼ਿਆਦਾ।
ਮੈਂ ਕੋਈ ਲੋਕਲ ਡਾਕਟਰ ਨਹੀਂ ਕਿ ਜਾ ਕੇ ਦਵਾਈ ਇੱਥੋਂ ਖੁਰਾਕ ਫੜ ਲਿਆਓ ਤੇ ਉੱਥੋਂ ਖੁਰਾਕ ਫੜ ਲਿਆਓ, ਉਹ ਸਿਸਟਮ ਹੈ ਨਹੀਂ ਇੱਥੇ।
ਹਾਂਜੀ ਹਾਂ ਹਾਂਜੀ, ਕਿਉਂਕਿ ਡੈਡੀ ਜੀ ਅਸੀਂ ਹੁਣਾਂ ਨੂੰ ਇਹ ਦਵਾਈ ਉਹ ਖਾਂਦੇ ਵੀ ਨਹੀਂ ਹੈਗੇ, ਜਿੰਨੀ ਮਰਜ਼ੀ ਅਸੀਂ ਕਹਿ ਦਈਏ ਚਲੋ ਜੇ ਖਾਣੀ ਆ ਤਾਂ ਤੁਸੀਂ ਖਾ ਲਓ, ਲੋੜ ਦੇ ਅਕੋਰਡਿੰਗ ਖਾਣੀ ਪੈਂਦੀ ਹੈ ਨਾ ਕਿਤੇ ਰਾਤ ਬਰਾਤੇ ਜ਼ਿਆਦਾ ਹੋਵੇ, ਪਰ ਉਹ ਖਾਂਦੇ ਨਹੀਂ ਹੈਗੇ। ਉਹ ਕਹਿੰਦੇ ਮੈਨੂੰ ਇੱਦਾਂ ਹੀ ਕਾੜਾ ਕੂੜਾ ਬਣਾ ਕੇ ਦੇ ਦਿਓ ਤੁਸੀਂ ਤਾਂ ਮੈਂ ਠੀਕ ਹੋ ਜਾਣਾ ਹੈਗਾ ਆ, ਸੌਂਫ ਅਜਵਾਇਣ ਅਦਰਕ ਵਾਲਾ ਨਾ, ਯਾਨੀ ਕਿ ਖਾਂਸੀ ਦੇ ਵਿੱਚ ਮੈਨੂੰ ਦੇ ਦਿਓ ਇਹਦੇ, ਮੈਂ ਠੀਕ ਹੋ ਜਾਣਾ ਹੈਗਾ। ਪਰ ਉਹ ਦਵਾਈ ਬਹੁਤ ਘੱਟ ਖਾਂਦੇ ਆ, ਜਿਹੜੀ ਉਹਨਾਂ ਨੂੰ ਦਵਾਈ ਲੱਗੀ ਬਸ ਉਹੀ ਆਪਾਂ ਦੇਈ ਦੀ ਹੈਗੀ ਆ, ਉਹ ਤੋਂ ਜ਼ਿਆਦਾ ਨਹੀਂ ਦਿੰਦੇ ਹੈਗੇ ਕੋਈ ਵੀ ਮੈਡੀਸਨ। ਹੁਣ ਜਾਵਾਂਗੇ ਉਹਨਾਂ ਨੂੰ ਦਵਾਈ ਚੈੱਕਅਪ ਕਰਾ ਕੇ ਤੇ ਫਿਰ ਹੀ ਲਵਾਂਗੇ। ਚਲੋ ਹੁਣ ਡੈਡੀ ਜੀ ਕਹਿੰਦੇ ਸੀ ਮੈਨੂੰ ਹਲਕੇ ਫੁਲਕਾ ਜਿਹਾ ਬਣਾ ਕੇ ਤੇ ਦਵੋ, ਹੁਣ ਜਾ ਕੇ ਤੇ ਦਿੰਦੇ ਹੈਗੇ ਆ। ਚਲੋ ਚੱਲਦੇ ਹਾਂ ਹੁਣ ਘਰੇ।
ਆਉਂਦੇ ਮੈਡਮ ਹੁਣਾਂ ਨੂੰ ਇੱਕ ਮਿਲ ਗਈ ਖੁਸ਼ਖਬਰੀ। ਖੁਸ਼ਖਬਰੀ ਤੁਹਾਨੂੰ ਮੈਡਮ ਹੁਣੇ ਆਪ ਦੱਸਣਗੇ ਕਾਹਦੀ ਖੁਸ਼ਖਬਰੀ ਮਿਲੀ ਆ।
ਖੁਸ਼ਖਬਰੀ ਸਹੁਰੇ ਮੇਰੇ ਨਾਲ ਬਣਾਈ ਮਸਰਾਂ ਮੂੰਗੀ ਦਾਲ।
ਤੇ ਮੈਡਮ ਦੀ ਖੁਸ਼ੀ ਦਾ ਟਿਕਾਣਾ ਨਹੀਂ, ਨਹੀਂ ਤਾਂ ਮੈਡਮ ਨੂੰ ਆ ਕੇ ਲੱਗਣਾ ਪੈਣਾ ਸੀ ਦਾਲ ਬਣਾਉਣ ਨੂੰ, ਤੇ ਅੱਧਾ ਘੰਟਾ ਘੰਟਾ ਲੱਗਣਾ ਸੀਗਾ। ਤੇ ਡੈਡੀ ਹੁਣਾਂ ਦਾ ਕੰਮ ਸੌਖਾ ਕਰਤਾ ਤੇ ਦਾਲ ਬਣਾ ਲਈ ਆ।
ਡੈਡੀ ਜੀ ਨੇ ਦਿੱਤੀ ਬਣਾ ਤਾਂ ਹੁਣ ਮੈਨੂੰ ਕਹਿੰਦੇ ਤੜਕਾ ਤੂੰ ਆਪ ਲਾ ਲਈ। ਉਹ ਤਾਂ ਵੈਸੇ ਡੈਡੀ ਜੀ ਨੇ ਖਾਣੀ ਹੈਗੀ ਸਿੰਪਲ ਦਾਲ, ਤੇ ਅਸੀਂ ਖਾ ਕੇ ਆਏ ਹੋਏ ਆ। ਦੇਖੂੰਗੀ ਸਵੇਰ ਨੂੰ, ਨਹੀਂ ਤਾਂ ਤੜਕਾ ਲਗਾ ਲੂੰਗੀ। ਪਰ ਡੈਡੀ ਜੀ ਨੇ ਤਾਂ ਆਪਣੇ ਵਾਸਤੇ ਜਾਣੀ ਕਹਿੰਦੇ ਕਿ ਮੈਨੂੰ ਸਿੰਪਲ ਹੀ ਦਾਲ ਦੇਣੀ ਹੈ, ਚੂਰ ਕੇ ਰੋਟੀ ਦੇ ਦਿਓ ਸਾਨੂੰ।
ਹਾਂਜੀ,
ਹੁਣ ਡੈਡੀ ਜੀ ਵਾਸਤੇ ਬਣਾਉਣੇ ਸੀ ਫੁਲਕੇ, ਗਰਮਾ ਗਰਮ ਬਣਾਵਾਂਗੇ ਕਿਉਂਕਿ
ਚਲੋ ਬਾਕੀ ਅੱਜ ਦੇ ਵਲੌਗ ਦੀ ਆਪਾਂ ਇੱਥੇ ਸਮਾਪਤੀ ਕਰਦੇ ਹਾਂ। ਤੇ ਬਾਕੀ ਤੁਹਾਨੂੰ ਉਮੀਦ ਕਰਦੇ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਊਗੀ, ਸਾਡਾ ਵਲੌਗ ਤੁਹਾਨੂੰ ਚੰਗਾ ਲੱਗਿਆ ਹੋਊਗਾ।
ਦਾਲ ਸਹੀ ਹੈ ਡੈਡੀ, ਵਧੀਆ ਬਣ ਗਈ ਹੈ।
ਜੇ ਤੁਹਾਨੂੰ ਸਾਡਾ ਵਲੌਗ ਚੰਗਾ ਲੱਗਦਾ ਕਿ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਸਾਨੂੰ ਦੱਸਿਆ ਕਰੋ ਕਿ ਆਪਾਂ ਕਿੱਥੇ ਗਲਤੀ ਕਰਦੇ ਹਾਂ, ਕਿੰਨਾ ਕੁ ਸਾਡਾ ਵਲੌਗ ਤੁਹਾਨੂੰ ਪਸੰਦ ਆਉਂਦਾ, ਕਿੰਨਾ ਕੁ ਨਹੀਂ ਆਉਂਦਾ ਨਾ, ਕੀ ਦੇਖਣਾ ਤੁਸੀਂ ਪਸੰਦ ਕਰੋਗੇ ਹੈ ਨਾ, ਕਿੱਥੇ ਜਾਈਏ ਆਪਾਂ ਘੁੰਮਣ, ਦੱਸੋ ਸਾਨੂੰ ਕਿ ਆਪਾਂ ਜਿੱਥੇ ਜਿੱਥੇ ਤੁਸੀਂ ਕਹੋਗੇ ਆਪਾਂ ਉੱਥੇ ਜਾਵਾਂਗੇ, ਜ਼ਰੂਰ ਕੋਸ਼ਿਸ਼ ਕਰਾਂਗੇ ਆਪਾਂ ਜਾ ਕੇ ਆਵਾਂਗੇ, ਜਿੰਨਾ ਕੁ ਸਾਡੇ ਤੋਂ ਹੋ ਸਕੇ ਆਪਾਂ ਕਰਾਂਗੇ।
ਹਾਂਜੀ ਜੀ, ਜੇ ਤੁਹਾਨੂੰ ਸਾਡਾ ਇਹ ਵਲੋਗ ਚੰਗਾ ਲੱਗਦਾ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ। ਤਾਂ ਇਹਦੇ ਨਾਲ ਹੀ ਅੱਜ ਦੇ ਵਲੋਗ ਦੀ ਇੱਥੇ ਹੀ ਸਮਾਪਤੀ ਆ ਤੇ ਸਾਰਿਆਂ ਨੂੰ
ਸਤਿ ਸ੍ਰੀ
ਅਕਾਲ। ਦਾਦੂ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਬਣਾ। ਦਾਦੂ, ਦਾਦੂ।
ਡੈਡੀ ਹੁਣ
ਦਾਦੂ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਬੁਲਾਓ।
ਸਤਿ ਸ੍ਰੀ ਅਕਾਲ ਜੀ।
ਚਲੋ ਠੀਕ ਆ।
ਸਤਿ ਸ਼੍ਰੀ ਅਕਾਲ ਬੁਲਾਓ ਸਾਰਿਆਂ।
ਹੁਣ ਤੂੰ ਸਾਰਿਆਂ ਨੂੰ ਬੁਲਾਉਣਾ?
ਸਤਿ ਸ਼੍ਰੀ ਅਕਾਲ।
ਚਲੋ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ੍ਰੀ ਅਕਾਲ, bye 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 bye.
Bye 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 bye.